ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਸ਼ਕਰਗੰਦੀ ਤੇ Singhade, ਤੇ ਆਪਾਂ ਬਣਾਵਾਂਗੇ ਪਾਣੀ 'ਚ ਉਬਾਲ ਕੇ ਨਹੀਂ ਬਣਾਵਾਂਗੇ, ਆਪਾਂ ਇਹਦੀ steam ਨਾਲ ਬਣਾਵਾਂਗੇ। ਤੇ ਕੁੱਕਰ 'ਚ ਰੱਖਦੇ ਹੁਣ ਆਪਾਂ। ਇੰਡਕਸ਼ਨ ਤੇ ਆਪਾਂ ਕੁੱਕਰ ਰੱਖ ਦਿੱਤਾ ਤੇ ਕੁੱਕਰ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਆਪਾਂ ਆਇਲ ਨੂੰ ਲਾ ਦੇਵਾਂਗੇ। ਚੰਗੀ ਤਰ੍ਹਾਂ ਆਪਾਂ ਇਹਨੂੰ ਆਇਲ ਲਾ ਕੇ ਚੰਗੀ ਤਰ੍ਹਾਂ ਆਸੇ-ਪਾਸੇ ਵੀ ਸਾਰੇ ਲਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਸਿੰਘਾੜਿਆਂ ਨੂੰ ਪਾ ਦੇਵਾਂਗੇ। ਸ਼ਕਰਗੰਦੀ ਸਰਦੀਆਂ 'ਚ ਸਟਾਰਟਿੰਗ ਤੋਂ ਜਿਹੜੀ ਸਾਰਿਆਂ ਨੂੰ ਬੜੀ ਪਸੰਦ ਹੁੰਦੀ ਆ, ਤੇ ਆਪਾਂ ਬਣਾ ਕੇ ਆਪਾਂ ਜਿਹੜੀਆਂ ਰੇਹੜੀਆਂ ਤੋਂ ਖਾਂਦੇ ਆ ਤੇ ਆਪਾਂ ਉਸ ਤਰ੍ਹਾਂ ਦੀਆਂ ਹੀ ਘਰ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਲੈ ਲਿਆ ਸੀ ਮੈਂ ਇੱਕ ਡੂੰਘਾ। ਡੂੰਘੇ ਦੇ ਵਿੱਚ ਆਪਾਂ ਇਸ ਤਰ੍ਹਾਂ ਕੋਈ ਜਾਂ ਆਪਣੇ ਕੋਲ ਪੁਰਾਣਾ ਟਾਵਲ ਹੈਗਾ ਤੇ ਉਹਨੂੰ ਆਪਾਂ ਇਹਦੇ ਵਿੱਚ ਮੋਟਾ ਕੱਪੜਾ ਪਾ ਦੇਵਾਂਗੇ, ਜਾਂ ਆਪਣੇ ਕੋਲ ਵੱਡਾ ਕੋਈ ਆਪਾਂ ਰਸੋਈ ਦਾ ਕੋਈ ਪੋਣਾ ਸਾਡੇ ਕੋਲ ਵੱਡਾ ਹੋਵੇ, ਆਪਾਂ ਉਹ ਵੀ ਗਿੱਲਾ ਕਰਕੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਪਾਣੀ ਨਿਚੋੜ ਦੇਵਾਂਗੇ ਇਹਦਾ। ਇੱਥੇ ਆਪਾਂ ਕੱਪੜੇ ਨੂੰ ਗਿੱਲਾ ਕਰ ਲਿਆ ਸੀ ਤੇ ਹੁਣ ਆਪਾਂ ਇਹਨੂੰ ਕੁੱਕਰ ਦੇ ਵਿੱਚ ਇਸ ਤਰ੍ਹਾਂ ਇਹਦੇ ਸਾਰੇ ਸ਼ਕਰਗੰਦੀਆਂ ਦੇ ਉੱਪਰ ਪਾ ਰੱਖ ਦੇਵਾਂਗੇ। ਤੇ ਪਾਣੀ ਆਪਾਂ ਬਿਲਕੁਲ ਨਹੀਂ ਇਹਦੇ ਵਿੱਚ ਪਾਉਣਾ। ਤੇ ਹੁਣ ਆਪਾਂ ਕੁੱਕਰ ਢੱਕਣ ਬੰਦ ਕਰ ਦੇਵਾਂਗੇ। ਤੇ ਲੋ ਫਲੇਮ ਤੇ ਆਪਾਂ 10-15 ਮਿੰਟ ਵਾਸਤੇ ਇਹਨੂੰ, ਇੱਕ ਵਿਸਲ ਆਏਗੀ ਤੇ ਫੇਰ ਆਪਾਂ ਇਹਨੂੰ ਬੰਦ ਕਰ ਦੇਵਾਂਗੇ। ਇੱਕ ਵਿਸਲ ਆ ਗਈ ਸੀ ਤੇ ਆਪਾਂ ਕੁੱਕਰ ਇੰਡਕਸ਼ਨ ਨੂੰ ਬੰਦ ਕਰ ਦਿੱਤਾ ਤੇ ਹੁਣ ਆਪਾਂ steam ਤੇ ਰੱਖਿਆ ਸੀ 2 ਕੁ ਮਿੰਟ ਵਾਸਤੇ। steam ਇਹਦੇ ਵਿੱਚ ਹੋਰ ਹੈਗੀ ਹੈ, ਥੋੜ੍ਹਾ 2 ਮਿੰਟ ਵਾਸਤੇ ਖੋਲ੍ਹਦੇ ਆਪਾਂ ਕੁੱਕਰ ਨੂੰ। ਕੁੱਕਰ ਨੂੰ ਆਪਾਂ ਖੋਲ੍ਹ ਦੇਵਾਂਗੇ। ਤੇ ਉੱਪਰੋਂ ਆਪਾਂ ਕੱਪੜੇ ਨੂੰ ਬਾਹਰ ਕੱਢ ਦੇਵਾਂਗੇ ਹੁਣ। ਤੇ ਸ਼ਕਰਗੰਦੀਆਂ ਨੂੰ ਆਪਾਂ ਕੱਢ ਕੇ ਦੇਖ ਲੈਂਦੇ ਹਾਂ। ਸ਼ਕਰਗੰਦੀਆਂ ਪੂਰੀਆਂ ਮੁਲਾਇਮ ਹੋ ਗਈਆਂ ਤੇ ਬਣ ਗਈਆਂ ਸ਼ਕਰਗੰਦੀਆਂ।
Singhade ਨੂੰ ਵੀ ਆਪਾਂ ਨਾਲ ਹੀ ਬਾਹਰ ਕੱਢ ਦੇਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਛਿੱਲ ਦਿੰਨੇ ਆ। ਇਹ ਗਰਮ ਗਰਮ ਹੀ ਟੇਸਟ ਲੱਗਦੀ ਹੈ ਖਾਣ 'ਚ। ਤੇ ਆਪਾਂ ਪਾਣੀ ਦੇ ਵਿੱਚ ਜਿਸ ਤਰ੍ਹਾਂ ਉਬਾਲਦੇ ਹਾਂ, ਪਾਣੀ ਦੇ ਵਿੱਚ ਆਪਾਂ ਕੋ ਕਦੀ ਗਲ ਜਾਂਦੀਆਂ ਆ, ਜ਼ਿਆਦੀਆਂ ਹੀ ਗਲ ਜਾਂਦੀਆਂ, ਤੇ ਇਸੇ ਤਰ੍ਹਾਂ ਬਹੁਤ ਵਧੀਆ ਸ਼ਕਰਗੰਦੀ ਬਣ ਕੇ ਰੈਡੀ ਹੋ ਜਾਂਦੀ ਹੈ ਤੇ ਖਾਣ 'ਚ ਬਹੁਤ ਜ਼ਿਆਦਾ ਟੇਸਟ ਲੱਗਦੀ ਹੈ। ਸਿਰਫ ਮੈਂ 15 ਮਿੰਟ ਵਾਸਤੇ ਲੋ ਫਲੇਮ ਤੇ ਇੱਕ ਵਿਸਲ ਦਵਾਈ ਸੀ। ਤੁਸੀਂ ਦੇਖ ਸਕਦੇ ਕਿੰਨੇ ਵਧੀਆ ਇਹ ਦੋਨੇ ਗਲ ਗਈਆਂ। ਤੇ ਹੁਣ ਆਪਾਂ ਇਹਨਾਂ ਨੂੰ ਕੱਟ ਦਿੰਨੇ ਆ। ਅੰਦਰੋਂ ਵੀ ਬਹੁਤ ਵਧੀਆ ਇਹ ਪੱਕ ਗਈ ਆ, ਕਿਤੇ ਉਹ ਨਹੀਂ ਕੱਚੀ ਵੀ। ਤੇ ਆ ਸਿੰਘਾੜੇ ਵੀ ਬਹੁਤ ਵਧੀਆ ਬਣ ਕੇ ਰੈਡੀ ਹੋਏ ਆ। ਤੇ ਇਸੇ ਤਰ੍ਹਾਂ ਬਹੁਤ ਵਧੀਆ ਸਾਡੀ ਸ਼ਕਰਗੰਦੀ ਸਿੰਘਾੜੇ ਬਣ ਜਾਂਦੇ ਇੱਕ ਵਿਸਲ ਦੇ ਵਿੱਚ ਪਾਣੀ ਤੋਂ ਬਗੈਰ। ਸ਼ਕਰਗੰਦੀ ਤੇ ਸਿੰਘਾੜਿਆਂ ਨੂੰ ਆਪਾਂ ਛਿੱਲ ਲਿਆ ਤੇ ਹੁਣ ਆਪਾਂ ਇਹਦੇ ਉੱਤੇ ਨਮਕ ਨੂੰ ਪਾ ਦੇਵਾਂਗੇ। ਤੁਹਾਨੂੰ ਪਸੰਦ ਲੱਗੇ ਤੁਸੀਂ ਨਿੰਬੂ ਵੀ ਇਹਦੇ ਉੱਤੇ ਪਾ ਸਕਦੇ ਜੋ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਤੇ ਕਮੈਂਟਾਂ ਵਿੱਚ ਤੁਸੀਂ ਦੱਸ ਦਿਆ ਕਰੋ ਵੀਡੀਓ ਸਾਡੀ ਵਧੀਆ ਲੱਗੀ ਜਾਂ ਨਹੀਂ ਤੁਹਾਨੂੰ ਲੱਗੀ, ਕੋਈ ਗੱਲ ਨਹੀਂ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।